ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਬਾਰਾਂ ਐਚ ਐਚ ਬਾਣੀਆਂਵਾਲਾ ਦੇ ਵਿੱਚ ਤੇ ਇੱਥੇ ਤੁਹਾਨੂੰ ਉਹ ਖੂਬਸੂਰਤ ਲੌਕੇਸ਼ਨ ਦਿਖਾਵਾਂਗੇ ਜਿੱਥੇ ਫਿਲਮ ਗੋਡੇ ਗੋਡੇ ਚਾਅ ਦੀ ਸ਼ੂਟਿੰਗ ਹੋਈ ਸੀ। ਦੋਸਤੋ, ਇਹ ਉਹੀ ਘਰ ਆ। ਇਸ ਘਰ ਦੇ ਵਿੱਚ ਲਗਭਗ ਸੱਠ ਸੱਤਰ ਪਰਸੈਂਟ ਆ ਜਿਹੜੀ ਗੋਡੇ ਗੋਡੇ ਚਾਅ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ। ਨਾਲ ਨਾਲ ਦੋਸਤੋ, ਮੈਂ ਸਾਰੇ ਸਕਰੀਨਸ਼ਾਟ ਸਾਂਝੇ ਕਰਾਂਗਾ। ਦੋਸਤੋ, ਇਹ ਜਿਹੜਾ ਘਰ ਦਿਖਾਇਆ ਜਾਂਦਾ ਹੈ ਫਿਲਮ ਦੇ ਵਿੱਚ, ਇਹ ਗੀਤਾਜ ਬਿੰਦਰਖੀਏ ਜਾਨੀ ਜਿਹੜਾ ਮੇਨ ਲੀਡ ਦੇ ਵਿੱਚ ਹੀਰੋ ਹੁੰਦਾ, ਉਸ ਦਾ ਘਰ ਦਿਖਾਇਆ ਜਾਂਦਾ ਇਸ ਫਿਲਮ ਦੇ ਵਿੱਚ ਤੇ ਬਹੁਤ ਸਾਰੀ ਸ਼ੂਟਿੰਗ ਆ ਜਿਹੜੀ ਇਸੇ ਘਰ ਦੇ ਵਿੱਚ ਆ ਗੋਡੇ ਗੋਡੇ ਚਾਅ ਫਿਲਮ ਦੀ ਹੋਈ ਸੀ। ਇਹਦੇ ਵਿੱਚ ਦੋਸਤੋ ਗੀਤਾਜ ਬਿੰਦਰਖੀਆ, ਇਸ ਤੋਂ ਇਲਾਵਾ ਸੋਨਮ ਬਾਜਵਾ, ਤਾਨੀਆ, ਇਹ ਜਿਹੜੇ ਮੇਨ ਲੀਡ ਦੇ ਵਿੱਚ ਐਕਟਰ ਸੀ। ਇਸ ਫਿਲਮ ਨੂੰ ਦੋਸਤੋ ਜਗਦੀਪ ਸਿੱਧੂ ਦੁਆਰਾ ਲਿਖਿਆ ਗਿਆ ਸੀ ਤੇ ਵਿਜੇ ਕੁਮਾਰ ਅਰੋੜਾ ਦੁਆਰਾ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਸੀ। ਇਹ ਫਿਲਮ ਛੱਬੀ ਮਈ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਈ ਸੀ ਤੇ ਬੜੀ ਖੂਬਸੂਰਤ ਇੱਕ ਪਰਿਵਾਰਕ ਡਰਾਮਾ ਫਿਲਮ ਆ ਜਿਹੜੀ ਉੱਨੀ ਸੌ ਅੱਸੀ ਨੱਬੇ ਦਾ ਜਿਹੜਾ ਦਹਾਕਾ ਹੈ ਉਸ ਦੇ ਆਧਾਰ ਤੇ ਇਹ ਫਿਲਮ ਤਿਆਰ ਕੀਤੀ ਗਈ ਸੀ। ਤੇ ਇਸ ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਿੱਕਾ ਜੈਲਦਾਰ ਜਿਹੜੀ ਟੂ ਫਿਲਮ ਆ, ਉਸ ਦੀ ਵੀ ਸ਼ੂਟਿੰਗ ਇਸੇ ਘਰ ਦੇ ਵਿੱਚ ਹੋਈ ਆ ਤੇ ਇਹ ਸਾਰੀ ਲੋਕੇਸ਼ਨ ਆ ਤੁਸੀਂ ਉਸੇ ਘਰ ਦੀ ਦੇਖ ਰਹੇ ਹੋ। ਕੁਝ ਸੀਨ ਇਸ ਘਰ ਦੇ ਬਾਹਰੋਂ ਫਿਲਮਾਏ ਗਏ ਸੀ ਤੇ ਜ਼ਿਆਦਾਤਰ ਜਿਹੜੀ ਗੋਡੇ ਗੋਡੇ ਚਾਅ ਫਿਲਮ ਆ, ਉਸ ਦੀ ਸ਼ੂਟਿੰਗ ਇਸ ਘਰ ਦੀ ਹਵੇਲੀ ਦੇ ਅੰਦਰ ਕੀਤੀ ਗਈ ਸੀ। ਹਵੇਲੀ ਬੜੀ ਖੂਬਸੂਰਤ ਆ ਤੇ ਜਿਸ ਤਰ੍ਹਾਂ ਪੁਰਾਣੇ ਟਾਈਪ ਦੇ ਵਿੱਚ ਘਰ ਹੁੰਦੇ ਸੀ, ਉਸੇ ਤਰ੍ਹਾਂ ਦਾ ਇਹ ਪੁਰਾਣਾ ਘਰ ਆ, ਬਹੁਤ ਵਧੀਆ ਹਾਲਤ ਦੇ ਵਿੱਚ ਆ। ਤੇ ਫਿਲਮ ਦੇ ਜਿਹੜੇ ਸੀਨ ਨੇ ਦੋਸਤੋ, ਉਹ ਜਦੋਂ ਤੁਸੀਂ ਸਕਰੀਨਸ਼ਾਟ ਦੇਖੋਗੇ ਨਾਲ ਨਾਲ ਤੇ ਇੱਕ ਇੱਕ ਸੀਨ ਆ ਜਿਹੜਾ ਉਹ ਮੈਚ ਹੋਵੇਗਾ। ਇਹ ਸਾਹਮਣੇ ਬਰਾਂਡੇ, ਚੁਬਾਰਾ, ਇਹਨਾਂ ਸਾਰੀਆਂ ਲੋਕੇਸ਼ਨਾਂ ਦੇ ਉੱਪਰ ਆ ਜਿਹੜੇ ਸੀਨ ਫਿਲਮਾਏ ਗਏ ਸੀ। ਸਾਹਮਣੇ ਚੌਂਕਾ ਨਜ਼ਰ ਆ ਰਿਹਾ ਜਾਂ ਇਹ ਬਾਹਰਲੇ ਪਾਸੇ ਚੁਬਾਰਾ ਨਜ਼ਰ ਆ ਰਿਹਾ, ਇਹਨਾਂ ਦੇ ਵਿੱਚ ਵੀ ਉਹ ਸਾਰੇ ਫਿਲਮ ਦੇ ਸੀਨ ਆ ਉਹ ਫਿਲਮਾਏ ਗਏ ਸੀ। ਤੇ ਦੋਸਤੋ, ਤੁਹਾਨੂੰ ਇਹ ਗੋਡੇ ਗੋਡੇ ਚਾਅ ਫਿਲਮ ਦੀ ਲੋਕੇਸ਼ਨ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਫਿਲਮ ਦੀ ਲੋਕੇਸ਼ਨ ਤੁਹਾਡੇ ਵਾਸਤੇ ਲੈ ਕੇ। ਹੋਰ ਵੀਡੀਓ ਦੇਖਣ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।